ਅੱਜ ਬਹੁਤ ਜ਼ੋਰ ਲੱਗਿਆ ਪਿਆ ਵੀ ਜਿਹੜੇ ਇਹ ਰਾਹ ਤੇ ਤੁਰੇ, ਕੇਸ ਤੱਕ ਜਿਨ੍ਹਾਂ ਨੇ ਨਹੀਂ ਸਾਂਭੇ ਸਾਧ ਸੰਗਤ, ਜਿਨ੍ਹਾਂ ਨੇ ਗੁਰੂ ਵਾਲੀ ਇੱਕ ਮਰਿਆਦਾ ਨਹੀਂ ਮੰਨੀ, ਉਹਨਾਂ ਨੂੰ ਅਸੀਂ ਗੁਰੂ ਦੇ ਸ਼ਰੀਕ ਬਣਾ ਬਣਾ ਕੇ ਪੂਜਣਾ ਸ਼ੁਰੂ ਕੀਤਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਦੇ ਡੇਰਿਆਂ ਤੇ ਲਿਜਾ ਕੇ ਮੋਹਰ ਲਾਈ ਵੀ ਇਹ ਇਹ ਰੱਬ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਇਹਨਾਂ ਦੇ ਪਿੱਛੇ ਆਉਣਗੇ, ਇਹ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਗਰ ਗਏ। ਐਸੇ ਸਥਾਨ ਜਿਹੜੇ ਸਾਰੀ ਜ਼ਿੰਦਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਗੱਲ ਨਹੀਂ ਜਿਨ੍ਹਾਂ ਲੋਕਾਂ ਨੇ ਮੰਨੀ, ਉਹ ਚੱਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਨਹੀਂ ਲੱਗੇ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਮਰਿਆਂ ਦੀਆਂ ਮੜੀਆਂ ਤੇ ਲੈ ਗਏ ਉਹਨਾਂ ਦੀਆਂ ਤੇ, ਔਰ ਅੱਜ ਸਾਡੇ ਸਾਹਮਣੇ ਰੌਲਾ ਪਿਆ ਹੋਇਆ, ਜਿਨ੍ਹਾਂ ਦੇ ਤਖਤ ਬਣੇ ਹੋਏ ਆ, ਜਿਨ੍ਹਾਂ ਦੀਆਂ ਕਬਰਾਂ ਬਣੀਆਂ ਹੋਈਆਂ, ਜਿਨ੍ਹਾਂ ਦੀਆਂ ਫੋਟੋਆਂ ਪੂਜੀਆਂ ਜਾ ਰਹੀਆਂ, ਸਾਰਾ ਕੁਝ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਵਿਰੁੱਧ ਕਰਦੇ ਰਹੇ ਤੇ ਹੁਣ ਵੀ ਹੋ ਰਿਹਾ। ਕਿੱਥੇ ਸਾਡੀ ਬੁੱਧੀ ਭ੍ਰਿਸ਼ਟ ਹੋ ਗਈ ਪਈ? ਜਾਂ ਤੇ ਸਤਿਗੁਰ ਰੀਤ ਚਲਾਈ, ਕਿਉਂਕਿ ਅਸੀਂ ਗੁਰੂ ਦੀ ਰੀਤ ਨੂੰ ਨਾ ਸੁਣਿਆ, ਨਾ ਸਮਝਿਆ ਤੇ ਨਾ ਮੰਨਿਆ। ਜੇ ਅਸੀਂ ਸੁਣਿਆ, ਸਮਝਿਆ ਤੇ ਮੰਨਿਆ ਹੁੰਦਿਆ ਨਾ, ਤੇ ਫਿਰ ਸਾਨੂੰ ਪਖੰਡੀਆਂ ਦੀਆਂ ਮੜੀਆਂ ਤੇ ਜਾ ਕੇ ਮੱਥੇ ਨਹੀਂ ਸੀ ਟੇਕਣੇ ਪੈਣੇ। ਸਤਿਗੁਰ ਦੀ ਰੀਤ ਅਪਣਾਣੀ ਹੈ ਕਿ ਜਾਂ ਉਹਨਾਂ ਮੁਰਦਿਆਂ ਦੀ ਰੀਤ ਅਪਣਾਣੀ, ਜਿਹਨੂੰ ਗੁਰੂ ਸਾਹਿਬ ਕਹਿੰਦੇ ਨੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹਿਓ ਬਕ ਧਿਆਨ। ਬਥੇਰੇ ਬਗਲਿਆਂ ਵਾਂਗੂ ਬੈਠੇ ਰਹੇ ਸਾਰੀ ਸਾਰੀ ਜ਼ਿੰਦਗੀ, ਸੌ ਸੌ ਦੋ ਦੋ ਸੌ ਵਰਾ ਬੈਠੇ ਰਹੇ। ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਓ ਸੰਗ ਨਾ ਛੁਟਕਿਓ ਅਧ ਕਹੂੰ ਬੁੱਧ ਬਾਧੇ। ਕੀ ਹੋਏਗਾ ਜੇ ਲੰਬੀਆਂ ਉਮਰਾਂ ਕਰ ਲਈਆਂ, ਬੜੇ ਸਮਾਧੀਆਂ ਲਾ ਕੇ ਉਮਰਾਂ ਵਧਾ ਕੇ ਸਾਹ ਰੋਕ ਕੇ ਸਦੀਆਂ ਤੱਕ ਬੈਠੇ ਰਹੇ। ਨਾਥ ਫਿਰੇ ਲਈਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਕੀ ਖੱਟਿਆ ਕੀ? ਕੋ ਬੁਤਾਨ ਕੋ ਪੂਜਤ ਹੈ, ਪਸ ਕੋ ਮਿਰਤਾਨ ਕੋ ਪੂਜਨ ਧਾਇਓ। ਤੇ ਮਹਾਰਾਜ ਨੇ ਨਕਾਰ ਕੇ ਸਭ ਕੁਝ ਕਿਹਾ, ਕੂਰ ਕਿਰਿਆ ਉਰਜਿਓ ਸਭ ਹੀ ਜਗ ਸ਼੍ਰੀ ਭਗਵਾਨ ਕੋ। ਬੁਤਾਨ ਨੂੰ ਪੂਜੀ ਜਾ ਰਹੇ, ਮੁਰਦਿਆਂ ਨੂੰ ਪੂਜੀ ਜਾ ਰਹੇ। ਅਸੀਂ ਮੁਰਦਿਆਂ ਦੇ ਉਪਾਸ਼ਕ ਹਾਂ, ਕਿਸੇ ਦੀ ਮੜੀ ਤੇ ਮੱਥੇ ਟੇਕੇ ਜਾ ਰਹੇ ਆ, ਕਿਸੇ ਦੇ ਬੁੱਤ ਨੂੰ, ਥੜੀ ਨੂੰ, ਚਿੱਤਰ ਨੂੰ, ਕਿਸੇ ਕਿਸੇ ਦੀ ਪੱਥਰ ਦੀ ਮੂਰਤੀ ਨੂੰ ਰੱਖ ਕੇ। ਗੁਰੂ ਦੀ ਰੀਤ ਤੇ ਚੱਲਣਾ ਹੈ ਕਿ ਜਾਂ ਮਨਮਤ ਦੀ ਰੀਤ ਤੇ ਚੱਲਣਾ ਹੈ, ਨਿਰਣਾ ਕਰਨਾ ਪਏਗਾ ਤੁਹਾਨੂੰ। ਪਰ ਅੱਜ ਸਮੱਸਿਆ ਇਹ ਹੋ ਗਈ ਕਿ ਅਸੀਂ ਧੜਾ ਵੇਖਣ ਲੱਗ ਪਏ, ਅਸੀਂ ਗੁਰੂ ਦੀ ਨਹੀਂ ਸੁਣ ਰਹੇ। ਤੇ ਜੇ ਧੜਾ ਮੇਰੇ ਵਾਲਾ ਤੇ ਫਿਰ ਸਭ ਕੂੜ ਉੱਤੇ ਵੀ ਮੋਹਰ ਲੱਗ ਜਾਏਗੀ ਵੀ ਹਾਂ ਜੀ ਇਹ ਠੀਕ ਹੈ। ਜਾਂ ਤੇ ਸਤਿਗੁਰ ਰੀਤ ਚਲਾਈ, ਉਹ ਰੀਤ ਕਿਹੜੀ ਹੈ ਕਿ ਤੂੰ ਭਾਈ ਆ ਮਨਮਤ ਵਾਲੀ ਰੀਤ ਛੱਡ ਤੇ ਗੁਰੂ ਵਾਲੀ ਰੀਤ ਤੇ ਚੱਲ। ਇਹ ਗੁਰੂ ਦਾ ਬਚਨ ਹੈ, ਮੇਰਾ ਨਹੀਂ। ਕਹਿੰਦੇ ਅੱਗ ਲਾ ਕੇ ਸਾੜ ਉਹ ਰੀਤ ਨੂੰ ਜਿਹੜੀ ਤੈਨੂੰ ਗੁਰੂ ਤੋਂ ਬੇਮੁਖ ਕਰਦੀ ਹੈ। ਗੁਰੂ ਦੀ ਰੀਤ ਬੁਤਾਨ ਪੂਜਣ ਲਈ ਨਹੀਂ ਕਹਿੰਦੀ, ਗੁਰੂ ਕੀ ਰੀਤ ਮਿਰਤਾਨ ਪੂਜਣ ਵਾਸਤੇ ਨਹੀਂ ਕਹਿੰਦੀ।
ਗੁਰੂ ਕੀ ਰੀਤ ਕਹਿੰਦੀ ਹੈ, ਬਾਣੀ ਤਾਂ ਗਾਵੋ ਗੁਰੂ ਕੇਰੀ
ਬਾਣੀ ਅਸਰ।
ਬੋਲੋ, ਸ਼ਾਇਦ ਕੋਈ ਅਸਰ ਹੋਵੇ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਸਤਿਗੁਰੂ ਬਿਨਾ।
ਬਾਣੀ ਹੋਰ
ਬਥੇਰੇ ਕੱਚੀ ਬਾਣੀ ਰਚ ਕੇ ਬੈਠੇ ਅੱਜ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਿਖਾਣੀ।
ਸੁਣਦੇ ਕੱਚੀ।
ਕਿਉਂ ਪਿੱਛੇ ਲੱਗ ਰਹੇ ਆ ਧੜਾ ਧੜ ਲੋਕਾਂ ਦੇ ਵੇਖਾ ਵੇਖੀ? ਜੇ ਗੁਰੂ ਦਾ ਸਿੱਖ ਹੈ ਤੇ ਅੱਗ ਲਾ ਇਹਨਾਂ ਰੀਤਾਂ ਨੂੰ।